ਫਿਰ ਜਕਰੀਆ ਖਾਨ ਨੇ ਐਲਾਨ ਕਰ ਦਿੱਤਾ ਸੀ। ਮੈਂ ਬੇਨਤੀ ਕਰ ਰਿਹਾ ਸੀ, 1710 ਤੋਂ ਲੈ ਕੇ 1746 ਤੱਕ 6 ਵਾਰ ਐਲਾਨ ਹੋ ਚੁੱਕੇ ਸਨ ਕਿ ਇਹਨਾਂ ਸਿੱਖਾਂ ਨੂੰ ਖਤਮ ਕਰ ਦਿੱਤਾ ਜਾਵੇ। ਤਸੀਹੇ ਇਸ ਲਈ ਦਿੰਦੇ ਸਨ ਕਿ ਜਦੋਂ ਲੋਕਾਂ ਨੂੰ ਪਤਾ ਲੱਗੇਗਾ ਨਾ ਕਿ ਬੱਚਿਆਂ ਨੂੰ ਇਸ ਤਰ੍ਹਾਂ ਕੋਹ ਕੋਹ ਕੇ ਮਾਰਿਆ ਜਾਂਦਾ, ਵੱਡਿਆਂ ਦੇ ਖੋਪਰ ਉਤਾਰ ਦਿੱਤੇ ਜਾਂਦੇ ਨੇ, ਬੰਦ ਬੰਦ ਕੱਟ ਦਿੱਤੇ ਜਾਂਦੇ ਨੇ, ਪੁੱਠੇ ਲਮਕਾ ਕੇ ਖੱਲ ਉਤਾਰ ਦਿੱਤੀ ਜਾਂਦੀ ਹੈ ਇਹਨਾਂ ਦੀ, ਤੇ ਕਹਿੰਦੇ ਕੋਈ ਵੀ ਨਵਾਂ ਬੰਦਾ ਅੰਮ੍ਰਿਤ ਨਹੀਂ ਛਕੇਗਾ। ਤੇ ਜਦੋਂ ਨਵਾਂ ਬੰਦਾ ਅੰਮ੍ਰਿਤ ਨਹੀਂ ਛਕੇਗਾ ਤੇ ਸਿੱਖ ਕੌਮ ਵਧੇਗੀ ਨਹੀਂ, ਜਿੰਨੇ ਕੁ ਹੈਗੇ ਆ ਅਸੀਂ ਖਤਮ ਕਰ ਦੇਣੇ ਆ। ਇਸ ਕਰਕੇ ਜਿਹੜੀ ਮੁਗਲ ਸਰਕਾਰ ਸੀ ਉਹ ਧੱਕਾ ਕਰਦੀ ਸੀ, ਜ਼ੁਲਮ ਕਰਦੀ ਸੀ ਸਿੱਖਾਂ ਦੇ ਉੱਤੇ, ਅਜਿਹੇ ਤਸੀਹੇ ਦਿੰਦੀ ਸੀ ਕਿ ਲੋਕ ਸਿੱਖ ਬਣਨ ਤੋਂ ਵੀ ਡਰਨ। ਪਰ ਇਹ ਜਿਹੜੀ ਕੌਮ ਹੈ ਨਾ, ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਜੀ ਹੈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਆਖਦੇ ਨੇ, ਖਾਲਸਾ ਪ੍ਰਗਟਿਓ ਪਰਮਾਤਮ ਕੀ ਮੌਜ। ਇੱਕ ਹੁੰਦਾ ਪ੍ਰਗਟ ਹੋਣਾ, ਇੱਕ ਹੁੰਦਾ ਜਨਮ ਲੈਣਾ। ਜਨਮ ਲੈਣਾ ਦੇ ਵਿੱਚ ਤੇ ਪ੍ਰਗਟ ਹੋਣਾ ਦੇ ਵਿੱਚ ਅੰਤਰ ਹੈ। ਤੇ ਗੁਰੂ ਪਿਆਰਿਓ, ਜਿਹੜਾ ਮਨੁੱਖ ਜਨਮ ਲੈਂਦਾ ਨਾ, ਇਹ ਤਾਂ Gurbani ਵੀ ਕਹਿ ਰਹੀ ਹੈ ਕਿ ਉਹਨੇ ਅਖੀਰ ਮਰਨਾ ਹੀ ਮਰਨਾ ਹੈ। ਜਨਮ ਵਾਲਾ ਮਰੇਗਾ ਹੀ ਮਰੇਗਾ, ਪਰ ਜਿਹੜੀ ਚੀਜ਼ ਪ੍ਰਗਟ ਹੁੰਦੀ ਹੈ ਉਹ ਨਹੀਂ ਕਦੇ ਖਤਮ ਹੁੰਦੀ। ਆਖੋ ਸਤਨਾਮ।